ਕੇ ਉਸ ਦੇ ਕੋਲੋਂ ਐਕਟਿਵਾ ਖੋ ਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਤਾਂ ਇਹਨਾਂ ਚੋਰਾਂ ਦੇ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਤਾਂ ਦਿਨ ਦਿਹਾੜੇ ਲੋਕਾਂ ਦੇ ਕੋਲੋਂ ਵਾਹਨ ਖੋਏ ਜਾ ਰਹੇ ਨੇ। ਤਾਂ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦਿਨ ਦਿਹਾੜੇ ਪਿਸਤੌਲ ਦੀ ਨੋਕ ਤੇ ਇੱਕ ਵਿਅਕਤੀ ਦੇ ਕੋਲੋਂ ਐਕਟਿਵਾ ਖੋਹ ਲਈ ਜਾਂਦੀ ਹੈ। ਹਾਲਾਂਕਿ ਐਕਟਿਵਾ ਖੋਹਣ ਵਾਲੇ ਬਦਮਾਸ਼ CCTV ਕੈਮਰਿਆਂ ਦੇ ਵਿੱਚ ਕੈਦ ਹੋਏ ਨੇ। CCTV ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇਹ ਦੋ ਨੌਜਵਾਨ ਜਿਨ੍ਹਾਂ ਵੱਲੋਂ ਐਕਟਿਵਾ ਜਿਹੜੀ ਉਹ ਖੋਈ ਜਾਂਦੀ ਹੈ ਤੇ ਉਸ ਤੋਂ ਬਾਅਦ ਗਲੀ ਦੇ ਵਿੱਚੋਂ ਐਕਟਿਵਾ ਲੈ ਕੇ ਲੰਘਦੇ ਵਿਖਾਈ ਦਿੱਤੇ ਨੇ। CCTV ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਹਾਲਾਂਕਿ ਇਸ ਬਾਬਤ ਜਿਸ ਵਿਅਕਤੀ ਦੇ ਕੋਲੋਂ ਐਕਟਿਵਾ ਖੋਈ ਗਈ ਹੈ, ਉਸ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਪਿਸਤੌਲ ਵਿਖਾ ਕੇ ਉਸ ਦੇ ਕੋਲੋਂ ਐਕਟਿਵਾ ਖੋ ਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਤਾਂ ਇਹਨਾਂ ਚੋਰਾਂ ਦੇ, ਬਦਮਾਸ਼ਾਂ ਤੇ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਜਾਂ ਖੌਫ ਨਹੀਂ ਰਹਿ ਗਿਆ। ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਇਹ ਮਾਮਲਾ ਬਾਘਾ ਪੁਰਾਣਾ ਦਾ ਹੈ, ਜਿੱਥੇ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਇੱਕ ਨੌਜਵਾਨ ਦੇ ਕੋਲੋਂ ਐਕਟਿਵਾ ਖੋਹ ਲਈ ਗਈ ਹੈ ਤੇ ਇਹ ਸਾਰੀਆਂ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਵੇਖੋ ਕਿਵੇਂ ਐਕਟਿਵਾ ਲੈ ਕੇ ਜਿਹੜੇ ਚੋਰ ਤੇ ਬਦਮਾਸ਼ ਨੇ ਇੱਥੋਂ ਰਫੂ ਚੱਕਰ ਹੁੰਦੇ ਨਜ਼ਰ ਆਏ ਨੇ। ਤਾਂ ਪਿਸਤੌਲ ਵਿਖਾਈ ਜਾਂਦੀ ਹੈ ਤੇ ਪਿਸਤੌਲ ਦੀ ਨੋਕ ਤੇ ਉਸ ਵਿਅਕਤੀ ਦੇ ਕੋਲੋਂ ਐਕਟਿਵਾ ਖੋਹ ਲਈ ਗਈ ਹੈ।
ਮਣੀ ਕੁਮਾਰ ਜੀ, ਪਤਾ ਨਾ ਭਰਪੂਰ ਸਿੰਘ ਮੇਰਾ।
ਤੇ ਕੀ ਕੰਮ ਕਰਦੇ ਹੋ?
ਮੈਂ ਮਿਸਤਰੀ ਦਾ ਮਦਰਦਾ ਜੀ ਆਪਣਾ ਮੁੰਡਿਆਂ ਸਕੂਲ ਦੇ ਸਾਹਮਣੇ ਦੁਕਾਨ ਆਪਣੀ।
ਕਿਹਦੀ ਕਾਹਦੀ?
ਵਿਤਨਮ ਐਂਟਰਪ੍ਰਾਈਜ਼ ਵਾਲੇ।
ਤੇ ਮਾਲਕ ਦਾ ਕੀ ਨਾਮ?
ਤੇ ਉਹਨਾਂ ਦਾ ਗੁਰਵਿੰਦਰ ਕੁਮਾਰ।
ਤੇ ਇੱਕ ਜਿਹੜੀ ਸਕੂਟਰੀ ਖੋਹੀ ਗਈ ਆ, ਉਹ ਕਿਹਦੇ ਤੋਂ ਖੋਹੀ ਗਈ ਆ?
ਹਾਂਜੀ। ਉਹ ਮੇਰੇ ਤੋਂ ਖੋਹੀ ਗਈ ਹੈ ਜੀ 11:30 ਵਜੇ।
ਕਿੰਨੇ ਵਜੇ?
11 ਵਜੇ, 11:30, 11:40 ਤੇ।
ਕੀ ਕਾਰਨ ਬਣਿਆ?
ਉਹ ਮੈਂ ਇੱਥੋਂ ਆਪਣਾ ਬੱਸ ਅੱਡੇ ਸਾਹਮਣੇ ਗਲੀ ਚੋਂ ਆਉਂਦਾ ਸੀ, ਦਰਦ ਡਾਕਟਰ ਵਾਲੀ ਗਲੀ ਚੋਂ, ਉਹ ਸੇਤੇ ਵਾਲਾ ਦੰਦਾਂ ਵਾਲਾ ਡਾਕਟਰ ਆ ਜਿਹੜਾ, ਉਹਨਾਂ ਦੇ ਬਾਹਰ ਮੂਹਰੇ ਮੈਨੂੰ ਤਿੰਨ ਮੁੰਡਿਆਂ ਰੋਕ ਲਿਆ ਤੇ ਉਹਨਾਂ ਨੇ ਮੈਨੂੰ ਡਰਾ ਡਰੂ ਤੇ ਮੇਰੇ ਤੋਂ ਸਕੂਟੀ ਖੋਹ ਤੇ ਲੈ ਗਏ ਮੇਰੇ ਤੋਂ।
ਨਹੀਂ, ਤੁਹਾਨੂੰ ਰੋਕਿਆ ਸੀਗਾ ਪਹਿਲਾਂ?
ਹਾਂਜੀ, ਉਹਨਾਂ ਨੇ ਮੈਨੂੰ ਬਸ ਐਂ ਕਿਹਾ ਸੀ ਬਈ ਆਹ ਮੁੰਡਾ, ਆਹ ਮੁੰਡਾ, ਆਹ ਮੁੰਡਾ। ਉਹਨਾਂ ਨੇ ਮੈਨੂੰ ਰੋਕ ਲਿਆ ਉੱਥੇ ਤੇ ਧੱਕਾ ਮਾਰ ਕੇ ਮੇਰੇ ਤੋਂ ਸਕੂਟੀ ਭਜਾ ਤੇ ਲੈ ਗਏ ਮੇਰੇ ਤੋਂ।
ਕੀ ਕਿਹਾ ਤੈਨੂੰ ਉਹਨੇ? ਰਿਵਾਲਵਰ ਦਿਖਾ ਕੇ।
ਮੈਨੂੰ ਡਰਾਉਂਦੇ ਸੀ ਉਹ ਵੀ ਮੈਂ ਪਿਸਟਲ ਦਿਖਾ, ਪਿਸਟਲ ਦਿਖਾ ਮੁੰਡੇ ਨੂੰ ਆਂਹਦੇ, ਇੱਕ ਨੂੰ ਆਂਹਦੇ।
ਉਹਨਾਂ ਨੇ ਪਿਸਟਲ ਦਿਖਾਇਆ ਤੁਹਾਨੂੰ?
ਨਹੀਂ ਜੀ।
ਤੇ ਫਿਰ ਤੁਸੀਂ ਕਿਆ ਬਿਨਾਂ ਪਿਸਟਲ ਦਿਖਾਏ ਜਿਵੇਂ ਕਿਵੇਂ ਡਰ ਗਏ, ਕੀ ਕਿਵੇਂ?
ਮੈਂ ਡਰ ਹੀ ਗਿਆ ਥੋੜਾ ਜਿਹਾ ਬਸ। ਮੈਨੂੰ ਉਹਨਾਂ ਨੇ ਸਕੂਟੀ ਤੇ ਬੈਠੇ ਬੈਠੇ ਐਂ ਧੱਕਾ ਮਾਰਿਆ ਇੱਧਰ ਨੂੰ ਤੇ ਉਸ ਤੋਂ ਬਾਅਦ ਉਹ ਸਕੂਟੀ ਸੈਲਫ ਮਾਰ ਤੇ ਭੱਜ ਗਏ ਉਹ।
ਤੇ ਪਤਾ ਨਹੀਂ ਲੱਗਾ?
ਨਹੀਂ ਜੀ।
ਪੁਲਿਸ ਨੂੰ ਜਾਣ
ਹਾਂਜੀ, ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ ਜੀ, ਕਾਰਵਾਈ ਚੱਲੀ ਜਾਂਦੀ ਹੈ ਜੀ।
ਕਿਸੇ ਤੇ ਸ਼ੱਕ ਵਗੈਰਾ ਹੈ?
ਨਹੀਂ ਜੀ, ਕਿਸੇ ਦੇ ਨਹੀਂ, ਆਪਾਂ ਨੂੰ ਜਾਣਦੇ ਨਹੀਂ ਹੈਗੇ ਜੀ ਉਹ।
ਕਿਸੇ ਨਾਲ ਕੋਈ ਬੋਲਬਾਣੀ ਹੋਈ ਹੋਵੇ?
ਨਾ ਨਾ, ਕਿਸੇ ਨਾਲ ਲੜਾਈ ਨਹੀਂ ਹੈਗੀ ਜੀ ਆਪਾਂ ਨੂੰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਬਾਘੇ ਪੁਰਾਣੇ ਦਾ ਜੀ, ਵਾ ਮੋਦਰਾ ਰੋਡ ਤੇ ਜੱਸੋਵਾਲ ਗਲੀ।
ਕਿੰਨੇ ਟਾਈਮ ਤੋਂ ਤੁਸੀਂ ਦੁਕਾਨ ਤੇ ਕੰਮ ਕਰਦੇ ਹੋ?
ਮੈਨੂੰ ਹੋ ਗਏ 6-7 ਮਹੀਨੇ ਹੋ ਗਏ।
ਠੀਕ ਹੈ, ਤੇ ਕਿਸੇ ਤੇ ਸ਼ੱਕ ਵਗੈਰਾ ਹੈ ਕੋਈ?
ਨਹੀਂ ਜੀ, ਆਪਾਂ ਨੂੰ ਕਿਸੇ ਸ਼ੱਕ ਨਹੀਂ ਹੈਗਾ ਜੀ।
ਤੇ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਦਿੱਤੀ ਆ ਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਾਰਵਾਈ ਕਰੀ ਜਾਂਦੇ ਜੀ, ਨਾਲ ਹੀ ਪੁਲਿਸ ਵਾਲੇ ਸਾਡੇ।